ਆਓ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਅਸੀਂ ਜੂਸ ਫੂਡ ਸਟਾਲ ਤੇ ਪਹੁੰਚੇ ਹਾਂ ਜੀ, ਤੇ ਅਸੀਂ ਦੇਖ ਸਕਦੇ ਹਾਂ ਪਿੱਛੇ ਜਿਹੜੇ ਟਰੱਕਾਂ ਦੇ ਟਰੱਕ ਭਰ ਕੇ ਤੁਸੀਂ ਫਰੂਟ ਦੇ ਇੱਥੇ ਲੈ ਕੇ ਆਏ ਆ। ਇਹ ਸਾਰਾ ਇੰਤਜ਼ਾਮ ਤੁਸੀਂ ਕਿੱਥੋਂ ਕੀਤਾ?
ਇਹ ਜੀ ਸਾਰੇ ਸੇਵਾਦਾਰ ਆ, ਮੋਸਟਲੀ ਸਾਰੇ ਸੰਡੇ ਨੂੰ ਲੰਗਰਾਂ ਦੀ ਸੇਵਾ ਕਰਦੇ ਆ, ਤੇ ਇਹ ਸਾਰਾ ਗਰੁੱਪ ਇਕੱਠਾ ਹੋ ਕੇ ਅੱਧਿਓਂ ਜ਼ਿਆਦਾ ਜੂਸ ਸੰਤਰੇ ਜਿਹੜੇ ਆ ਆਪ ਲੈ ਕੇ ਆਂਦੇ ਫਾਰਮ ਦੇ ਵਿੱਚੋਂ ਤੋੜ ਕੇ। ਇਹਨਾਂ ਦੇ ਮਿਹਨਤ ਦਾ ਫਲ ਹੈ ਜੀ, ਕਹਿੰਦੇ ਹੁੰਦੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਬਾਕੀ ਕੁਝ ਬਾਈ ਕਰਕੇ ਵੀ ਲਿਆਂਦੇ। ਤੇ ਫਰੈਸ਼ ਸੰਤਰਿਆਂ ਦਾ ਜੂਸ ਹਰ ਸਾਲ ਹੀ ਲੱਗਦਾ ਨਗਰ ਕੀਰਤਨ ਤੇ ਵੀ ਤੇ ਹੋਲੇ ਮਹੱਲੇ ਤੇ ਵੀ ਜੀ। ਹਾਂਜੀ, ਤੇ ਹੋਰ ਪ੍ਰੋਗਰਾਮ ਵੀ ਜਿਹੜੇ ਗੁਰੂ ਘਰ ਦੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਜੀ ਉਹ। ਹਾਂਜੀ।
ਤੇ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀ ਤਾਂ ਅਸੀਂ ਦੇਖਿਆ ਸੀ ਉਦੋਂ ਵੀ ਜੂਸ ਦੇ ਜਿਹੜੀ ਸੀ ਸੇਵਾ ਤੁਹਾਡੀ ਟੀਮ ਵੱਲੋਂ ਲਈ ਗਈ ਸੀ।
ਹਾਂਜੀ, ਹਾਂਜੀ।
ਤੇ ਇਹ ਮਸ਼ੀਨਾਂ ਬਾਰੇ ਵੀ ਖਾਸ ਨਾ ਜ਼ਿਕਰ ਕੀਤਾ ਗਿਆ ਸੀਗਾ ਵੀ ਇਹ ਵੀ ਸਪੈਸ਼ਲ ਆ ਮਸ਼ੀਨਾਂ, ਇਹਨਾਂ ਦੀ ਕੀ ਖਾਸੀਅਤ ਉਹ ਵੀ ਜ਼ਰੂਰ ਤੁਸੀਂ ਦੱਸੋ।
ਇਹ ਆਪਣੇ ਜੀ ਜਿੱਦਾਂ ਕਹਿੰਦੇ ਹੁੰਦੇ ਕੋਲਡ ਕੰਪਰੈਸ ਜੂਸ ਹੁੰਦਾ ਹੈ ਨਾ, ਕਿ ਉਹ ਉੱਦਾਂ ਆ ਜੀ, ਇਹ ਕੋਈ ਹਾਰਟ ਨਹੀਂ ਕਰਦਾ ਜੂਸ ਨੂੰ। ਇਹ ਜੂਸ ਔਰੇਂਜ ਨੂੰ ਪ੍ਰੈਸ ਕਰਕੇ ਜੂਸ ਕੱਢਦੀਆਂ ਮਸ਼ੀਨਾਂ। ਹਾਂਜੀ, ਇਹ ਹੈਲਥ ਵਾਸਤੇ ਕਹਿੰਦੇ ਵਧੀਆ ਆ ਜੀ। ਹਾਂਜੀ, ਤੇ ਸੇਵਾਦਾਰਾਂ ਦੇ ਮਿਹਨਤ ਦੇ ਨਾਲ ਹੀ ਆ ਜੀ, ਇਹਨਾਂ ਨੇ ਕੀ ਕਹਿੰਦੇ ਤੇ ਮਿਹਨਤ ਦੇ ਨਾਲ ਲੱਭ ਕੇ ਉਹ ਲਿਆਂਦੀਆਂ ਹੋਈਆਂ ਤੇ ਕਰਨ ਲੱਗੇ ਹੋਏ ਆ ਜੀ ਪੂਰੇ ਜੋਸ਼ ਦੇ ਨਾਲ।
ਤੇ ਇਹ ਜਿੱਦਾਂ ਹੁਣ ਆਪਾਂ ਸੇਵਾ ਕਰਦੇ, ਆਪਣੇ ਗੁਰੂ ਮਹਾਰਾਜ ਨੇ ਵੀ ਆਪਾਂ ਨੂੰ ਇਹੀ ਦੱਸਿਆ ਵੀ ਜਦੋਂ ਸੰਗਤ ਚੱਲ ਕੇ ਆਉਂਦੀ ਆ ਤੇ ਆਪਣਾ ਜਿਹੜਾ ਵਾ ਸੇਵਾ ਕਰਨ ਦਾ ਆਪਣਾ ਜਿਹੜਾ ਸਿੱਖਾਂ ਦਾ ਫਰਜ਼ ਵਾ, ਇਹੀ ਆਪਾਂ ਨੂੰ ਸ਼ੁਰੂ ਤੋਂ ਸਿਖਾਇਆ ਜਾਂਦਾ। ਤੇ ਹੁਣ ਮੈਂ ਦੇਖ ਸਕਦੀ ਜਿੱਦਾਂ ਨਾਲ ਬੱਚੇ ਵੀ ਲੱਗੇ ਹੋਏ ਨੇ, ਯੰਗ ਜਿਹੜੇ ਆ ਯੂਥ ਆ, ਉਹ ਵੀ ਨਾਲ ਸੇਵਾ ਕਰ ਰਹੇ ਨੇ। ਤੇ ਤੁਹਾਨੂੰ ਲੱਗਦਾ ਵੀ ਇਦਾਂ ਜਿੱਦਾਂ ਨਾਲ ਲੈ ਕੇ ਬੱਚਿਆਂ ਨੂੰ ਤੁਰਨ ਦੇ ਨਾਲ ਉਹਨਾਂ ਦੇ ਵਿੱਚ ਵੀ ਇਹ ਚੀਜ਼ ਪਨਪਦੀ ਆ ਵੀ ਸੇਵਾ ਜਿਹੜੀ ਸਿੱਖੀ ਦੇ ਵਿੱਚ ਕਿੰਨੀ ਜ਼ਰੂਰੀ ਆ?
ਬਿਲਕੁਲ ਜੀ, ਸਾਡੇ ਹੁਣ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਸੀਗੀਆਂ ਤੇ ਜਦੋਂ ਸੰਤਰੇ ਤੋੜਨ ਵੀ ਗਏ ਆ ਤੇ ਬੱਚੇ ਸਾਡੇ ਨਾਲ ਹੀ ਗਏ ਆ, ਉਹਨਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤਾਂ ਸਗੋਂ ਖੁਸ਼ ਹੁੰਦੇ ਆ ਇਦਾਂ ਦੇ ਕੰਮ ਕਰਕੇ ਉੱਦਾਂ ਵੀ, ਤੇ ਨਾਲੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਲੰਗਰਾਂ ਦੇ ਨਾਲ ਵੀ ਜੁੜ ਰਹੇ ਆ, ਸੇਵਾ ਦੇ ਵਿੱਚ ਵੀ ਜੁੜ ਰਹੇ ਆ ਜੀ। ਹਾਂਜੀ।
ਤੇ ਸਿੱਖੀ ਦੇ ਨਾਲ ਪਹਿਲਾ ਸਟੈਪ ਹੀ ਆਪਣਾ ਜੁੜਨ ਦਾ ਸੇਵਾ ਤੋਂ ਸ਼ੁਰੂ ਹੁੰਦਾ ਵਾ, ਸੇਵਾ ਤੋਂ ਹੀ ਆਪਾਂ ਜੁੜਦੇ। ਮੈਨੂੰ ਆਪਣਾ ਵੀ ਯਾਦ ਆ ਕਿ ਗੁਰੂ ਘਰ ਜਾ ਕੇ ਉੱਥੇ ਫੁਲਕੇ ਲਾਉਣੇ, ਕਦੇ ਫੁਲਕਿਆਂ ਦੀ ਸੇਵਾ ਕਰਨੀ, ਕਦੇ ਵੇਲਣ ਦੀ ਸੇਵਾ ਕਰਨੀ, ਤੇ ਇੱਥੋਂ ਸ਼ੁਰੂਆਤ ਹੁੰਦੀ ਆ। ਤੇ ਇਹ ਜਿਹੜੀ ਹੁਣ ਇੱਥੇ ਰੌਣਕ ਲੱਗੀ ਹੋਈ ਆ ਇੱਥੇ ਅੱਜ ਹੋਲੇ ਮਹੱਲੇ ਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਉਹਨਾਂ ਨੇ ਮਹੱਲਾ ਬਣਾਇਆ ਸੀਗਾ ਤੇ ਉਹਨਾਂ ਦੀ ਕਿਰਪਾ ਸਦਕਾ ਸੰਗਤਾਂ ਜੁੜ ਜਾਂਦੀਆਂ ਵਾ, ਨਾਲੇ ਗੱਤਕੇ ਦੇ ਕੰਪੀਟੀਸ਼ਨ ਹੋ ਰਹੇ ਆ, ਬੱਚਿਆਂ ਨੂੰ ਉਧਰ ਵੀ ਜੋੜਿਆ ਜਾ ਰਿਹਾ ਵਾ, ਤੇ ਉਹਦੇ ਨਾਲ ਫਿਰ ਲੰਗਰਾਂ ਦੀ ਸੇਵਾ ਤਾਂ ਜ਼ਰੂਰੀ ਆ, ਨਾਲੇ ਸੰਗਤਾਂ ਬੜੀਆਂ ਦੂਰੋਂ ਦੂਰੋਂ ਚੱਲ ਕੇ ਆਈਆਂ, ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ ਕਹਿੰਦੇ ਸਾਰਿਆਂ ਨੂੰ। ਤੇ ਬਾਕੀ ਬੱਚੇ ਦੇਖ ਲਓ ਛੋਟੇ ਛੋਟੇ ਲੱਗੇ ਹੋਏ ਆ ਜੀ, ਨਾਲ ਕੰਮ ਕਰਨ ਲੱਗੇ ਹੋਏ ਆ, ਤੇ ਇਦਾਂ ਹੀ ਜੁੜ ਜਾਣਾ ਇਹਨਾਂ ਨੇ ਕੰਮ, ਕਹਿੰਦੇ ਹੁੰਦੇ ਜੀ ਇਹਨਾਂ ਦੀ ਬਾਅਦ ਚੋਂ ਇਹਨਾਂ ਦੀ ਵਾਰੀ ਆ ਜੀ, ਤੇ ਅਸੀਂ ਆਪਣਾ ਫਰਜ਼ ਨਿਭਾ ਰਹੇ ਆ। ਹਾਂਜੀ, ਤੇ ਅਸੀਂ ਬੱਚਿਆਂ ਨੂੰ ਕੋਸ਼ਿਸ਼ ਕਰਦੇ ਆ ਕਿ ਜਿੰਨੀ ਵੀ ਸੰਗਤ ਜੁੜੇ ਨਾਲ, ਤੇ ਕੀ ਕਹਿੰਦੇ ਹੁੰਦੇ ਸਭ ਸਿੰਘ ਜਿਹੜੇ ਆ ਆਪਣੇ ਕੰਮਾਂ ਕਾਰਾਂ ਤੋਂ ਛੁੱਟੀਆਂ ਕਰਕੇ ਇੱਥੇ ਲੱਗੇ ਹੋਏ ਆ ਜੀ। ਤਕਰੀਬਨ 4 ਦਿਨ ਹੋ ਗਏ ਸਾਨੂੰ ਇੱਥੇ ਲੱਗਿਆ ਹੋਇਆ ਨੂੰ ਸਾਰਿਆਂ ਨੂੰ। ਹਾਂਜੀ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਸਾਰਾ ਕੁਝ।
ਤੇ ਤੁਸੀਂ ਸਾਡੀ ਜਿਹੜੀ ਸਾਰੀ ਟੀਮ ਹੈ, ਤੁਸੀਂ ਲੋਕਲ ਹੀ ਹੋ ਇੱਥੋਂ?
ਹਾਂਜੀ, ਸਾਰੇ ਲੋਕਲ ਹੀ ਆ ਜੀ। ਹਾਂਜੀ, ਲੋਕਲ ਹੀ ਆ, ਹਾਂਜੀ। ਤੇ ਇਹ ਮਨਵੀਰ ਭਾਜੀ ਹੁਣੀ, ਆਪਣੇ ਮੁਖਤਿਆਰ ਸਿੰਘ ਜੀ, ਹਰਪਿੰਦਰ ਸਿੰਘ ਹੁਣੀ, ਗਿੱਲ ਭਾਜੀ ਹੁਣੀ, ਇਹ ਸੁਖਵਿੰਦਰ ਭਾਜੀ ਹੁਣੀ, ਸਾਰੇ ਇਹ ਸਾਰਿਆਂ ਦੀ ਕਿਰਪਾ ਹੈ। ਕਹਿੰਦੇ ਹੁੰਦੇ ਜੀ, ਦੇਖੋ 3 ਦਿਨ ਤੋਂ ਪਿੱਕੇ ਭਰੇ ਹੋਏ ਆ ਘਰਾਂ ਦੇ ਵਿੱਚ, ਆਪ ਧੋ ਕੇ ਲਿਆਉਂਦੇ ਆ, ਸਾਰਾ ਕੰਮ ਕਰਦੇ ਆ ਤੇ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਜੀ ਸਾਰੇ। ਹਾਂਜੀ।
ਤੇ ਇਹ ਜਿਹੜੇ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ ਆ, ਉਹਨਾਂ ਵੱਲੋਂ ਐਡਾ ਮਤਲਬ ਇਹ ਸਮਾਗਮ ਜਿਹੜਾ ਆਯੋਜਿਤ ਕੀਤਾ ਜਾਂਦਾ ਵਾ, ਤੇ ਉਹਨਾਂ ਦਾ ਵੀ ਬਹੁਤ ਵੱਡਾ ਤੁਸੀਂ ਯੋਗਦਾਨ ਸਮਝਦੇ ਆ ਇਸ ਚੀਜ਼ ਦੇ ਵਿੱਚ ਵੀ ਉਹ ਅੱਗੇ ਹੋ ਕੇ ਮਤਲਬ ਐਡਾ ਸਮਾਗਮ ਆਯੋਜਿਤ ਕਰਦੇ ਨੇ ਤੇ ਜਿਹਦੇ ਵਿੱਚ ਸੰਗਤਾਂ ਨੂੰ ਵੀ ਫਿਰ ਮੌਕਾ ਮਿਲਦਾ ਇੱਥੇ ਆਉਣ ਦਾ?
ਹਾਂਜੀ, ਇਹ ਤਾਂ ਕਹਿੰਦੇ ਹੁੰਦੇ ਇਦਾਂ ਦੇ ਪ੍ਰੋਗਰਾਮ ਰਲ ਮਿਲ ਕੇ ਹੁੰਦੇ ਆ ਜੀ, ਇਕੱਲਾ ਤਾਂ ਕੋਈ ਵੀ ਨਹੀਂ ਕਰ ਸਕਦਾ। ਤੇ ਨਾਲੇ ਗੁਰੂ ਮਹਾਰਾਜ ਦੇ ਪ੍ਰੋਗਰਾਮ ਜਿਹੜੇ ਆ, ਇਹ ਰਲ ਮਿਲ ਕੇ ਗੁਰੂ ਮਹਾਰਾਜ ਆਪ ਹੀ ਕਰਵਾ ਲੈਂਦੇ ਆ ਜੀ। ਕਮੇਟੀ ਦਾ ਤਾਂ ਫਰਜ਼ ਹੀ ਹੈ, ਕਹਿੰਦੇ ਹੁੰਦੇ ਵੀ ਇੰਨੀ ਸੰਗਤ ਆਈ ਆ, ਉਹਨੂੰ ਸਾਂਭਣਾ ਸਾਰਿਆਂ ਨੇ ਰਲ ਕੇ। ਤੇ ਬਾਕੀ ਸੰਗਤਾਂ ਨਾਲ ਜੁੜੀਆਂ ਹੋਈਆਂ, ਸਾਰਿਆਂ ਦਾ ਧੰਨਵਾਦ। ਸੋ ਬਹੁਤ ਲੰਗਰ ਚੱਲ ਰਹੇ ਆ, ਇਹੀ ਨਹੀਂ, ਸਾਰੇ ਵੀਰ ਜਿਹੜੇ ਰਲ ਮਿਲ ਕੇ ਆਪਣੇ ਵੱਲੋਂ ਸੇਵਾ ਨਿਭਾ ਰਹੇ ਆ ਜੀ। ਤੇ ਕਮੇਟੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਬਹੁਤ ਸੋਹਣਾ ਕੰਮ ਕਰ ਰਹੇ ਉਹ ਵੀ ਜੀ, ਬੱਚਿਆਂ ਨੂੰ ਜੋੜ ਰਹੇ ਨਾਲ।
ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਹੋ?
ਅਸੀਂ 2003 ਤੋਂ ਸ਼ੁਰੂ ਹੋਏ ਸੀਗੇ ਜੀ ਗੁਰੂ ਘਰ ਸੇਵਾ ਕਰਨ ਵਾਸਤੇ। ਮੈਂ ਉਦੋਂ ਆਇਆ ਸੀਗਾ ਇੱਥੇ ਤੇ ਉਦੋਂ ਤੋਂ ਗੁਰੂ ਘਰ ਦੇ ਨਾਲ ਜੁੜੇ ਹੋਏ। ਪਹਿਲਾਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਸੀ, ਜਦੋਂ ਤੋਂ ਫਿਰ ਇਹ ਪ੍ਰੋਗਰਾਮ ਉਦੋਂ ਸਾਰੇ ਸਿੱਖ ਤਕਰੀਬਨ ਉਦੋਂ ਤੋਂ ਹੀ ਜੁੜੇ ਹੋਏ ਆ ਜੀ, ਜਦੋਂ ਜਦੋਂ ਵੀ ਆਏ ਹੋਏ ਆ। ਤੇ ਇਹ ਜਿਹੜੇ ਸੇਵਾਦਾਰ ਆ ਤਕਰੀਬਨ ਸਾਰੇ ਲੰਗਰਾਂ ਵਾਲੇ, ਲੰਗਰ ਦੀ ਸੇਵਾ ਵਾਲੇ ਪੱਕੇ ਹੀ ਸੇਵਾਦਾਰ ਆ ਜੀ। ਇਹ ਸੰਡੇ ਨੂੰ ਜਿਹੜੀ ਸਾਰੀ ਸੇਵਾ ਹੁੰਦੀ ਆ, ਇਹ ਰਲ ਮਿਲ ਕੇ ਕਰਦੇ ਆ ਜੀ ਇੱਥੇ ਲੰਗਰਾਂ ਦੇ ਵਿੱਚ। ਹਾਂਜੀ।
ਤੁਸੀਂ ਜਿੱਦਾਂ ਬਹੁਤ ਪਹਿਲਾਂ ਤੋਂ ਇਸ ਗੁਰੂ ਘਰ ਨਾਲ ਜੁੜੇ ਹੋਏ ਹੋ ਨਾ, ਤੇ ਤੁਹਾਨੂੰ ਇਦਾਂ ਹੁਣ ਮੈਂ ਸੁਣਿਆ ਵਾ ਕਿ ਜਿਹੜੀ ਰੌਣਕ ਵਾ ਇਸ ਸਮਾਗਮ ਦੀ, ਉਹ ਵੱਧਦੀ ਜਾ ਰਹੀ ਹਰ ਸਾਲ, ਜਿੱਦਾਂ ਜਿੱਦਾਂ ਸਾਲ ਜ਼ਿਆਦੇ ਹੋ ਰਹੇ ਉਦਾਂ ਰੌਣਕ ਵੀ ਵੱਧਦੀ ਹੈ।
ਹਾਂਜੀ,
ਇਸ ਗੱਲ 'ਚ ਸੱਚਾਈ ਕਿੰਨੀ?
ਬਹੁਤ ਸੱਚਾਈ ਹੈ ਜੀ। ਤਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤ ਆ ਬਹੁਤ ਰਹੀ ਆ। ਹੁਣ ਇਸ ਸਾਲ ਕੰਪੀਟੀਸ਼ਨ ਵਾਸਤੇ ਟੀਮਾਂ ਵੱਧ ਗਈਆਂ ਪਿਛਲੇ ਸਾਲਾਂ ਨਾਲੋਂ, ਤੇ ਬਾਕੀ ਉਹਦੀ ਬਖਸ਼ਿਸ਼ ਹੈ ਜੀ, ਉਹ ਆਪੇ ਲਈ ਆ ਰਿਹਾ ਸੰਗਤ ਨੂੰ ਖਿੱਚ ਕੇ।
ਤੇ ਕੰਪੀਟੀਸ਼ਨ ਬਾਰੇ ਵੀ ਕੁਝ ਤੁਸੀਂ ਦੱਸਣਾ ਚਾਹੋਗੇ ਵੀ ਕਿ ਕਿੱਦਾਂ ਦਾ ਕੰਪੀਟੀਸ਼ਨ ਹੋ ਰਿਹਾ, ਕਿੰਨੀਆਂ ਟੀਮ ਆਈਆਂ ਨੇ?
ਟੀਮਾਂ ਤੇ ਕਾਫੀ ਆਈਆਂ ਨੇ ਐਤਕੀਂ ਜੀ। ਹੁਣ ਤਾਂ ਲੱਗਦਾ ਹੈ ਕਿ ਅਗਲੇ ਸਾਲ ਤੋਂ 2 ਦਿਨ ਵਾਸਤੇ ਰੱਖਣਾ ਪਊਗਾ ਕੰਪੀਟੀਸ਼ਨ, ਕਿਉਂਕਿ ਇੱਕ ਦਿਨ ਤਾਂ ਬਹੁਤ ਲੇਟ ਹੋ ਜਾਂਦਾ ਆ। ਹੁਣ ਰਾਤ ਦੇ 10-11 ਵੱਜਣਗੇ ਜੇ ਹਿਸਾਬ ਨਾਲ ਚੱਲ ਰਿਹਾ ਪ੍ਰੋਗਰਾਮ ਦੇ ਹਿਸਾਬ ਨਾਲ ਤਾਂ ਲੱਗਦਾ ਆ। ਤੇ ਬਹੁਤ ਵਧੀਆ ਗੱਲ ਹੈ, ਬੱਚਿਆਂ ਨੂੰ ਜੋੜ ਰਹੇ ਨੇ ਕੰਪੀਟੀਸ਼ਨ ਦੇ ਰਾਹੀਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਿੱਖੀ ਦੇ ਨਾਲ ਜੁੜ ਰਹੇ ਆ ਔਰ ਗੱਤਕੇ ਦੇ ਨਾਲ ਜੁੜ ਰਹੇ ਆ, ਆਪਣੇ ਸਰੂਪ ਦੇ ਵਿੱਚ ਆ ਰਹੇ ਆ। ਬਹੁਤ ਵਧੀਆ ਗੱਲ ਹੈ ਜੀ। ਹਾਂਜੀ,
ਤੇ ਜਿਹੜੇ ਤੁਸੀਂ ਇੰਨੇ ਸਾਲਾਂ ਤੋਂ ਸਾਰੇ ਜਾਣੇ ਜੁੜੇ ਹੋਏ ਹੋ, ਲੰਗਰਾਂ ਦੀਆਂ ਸੇਵਾਵਾਂ ਕਰਦੇ ਆ, ਫਿਰ ਸਮਾਗਮ ਦੇ ਵਿੱਚ ਸੇਵਾ ਦਾ ਇੰਨਾ ਯੋਗਦਾਨ ਪਾਉਂਦੇ ਆ, ਇਹ ਉਤਸ਼ਾਹ ਤੁਹਾਨੂੰ ਸਾਰਿਆਂ ਨੂੰ ਕਿੱਥੋਂ ਆਉਂਦਾ ਵਾ ਕਿ ਇਹ ਸੇਵਾ ਜਿਹੜੀ ਵੱਧ ਚੜ੍ਹ ਕੇ ਕੀਤੀ ਜਾਵੇ?
ਇਹ ਸਾਰਾ ਉਤਸ਼ਾਹ ਜਿਹੜਾ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ, ਗੁਰੂ ਗ੍ਰੰਥ ਸਾਹਿਬ ਵੱਲੋਂ ਮਿਲਦਾ ਸਾਰਿਆਂ ਨੂੰ, ਤੇ ਵੱਧ ਚੜ੍ਹ ਕੇ ਸੇਵਾ ਕਰਦੇ ਸਾਰੇ ਸੇਵਾਦਾਰ ਵੀਰ ਭਰਾ ਰਲ ਮਿਲ ਕੇ।
ਇੱਕ ਦੂਜੇ ਵੱਲ ਵੇਖ ਕੇ ਆ ਜਾਂਦਾ ਉਸਤਾਦ ਜੀ।
ਰਲ ਮਿਲ ਕੇ ਹੀ ਆ ਸਾਰਿਆਂ ਨਾਲ।
ਯਾ।
ਹਾਂਜੀ।
ਇਹ ਸਾਰਿਆਂ ਦੀ ਨਿਰਪੱਖ ਸੇਵਾ ਹੈ ਜੀ। ਬਾਕੀ ਤਾਂ ਕਹਿੰਦੇ ਹੁੰਦੇ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਸੇਵਾ ਆਪਣੀ ਜੀ। ਹਾਂਜੀ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ ਤੁਹਾਨੂੰ ਵੀ, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਆ ਔਰ ਸੰਗਤਾਂ ਨੂੰ ਦਿਖਾ ਰਹੇ, ਜਿਹੜੇ ਘਰ ਬੈਠੇ ਦੇਖ ਰਹੇ ਵੀਰ, ਅਗਲੇ ਸਾਲ ਉਹ ਵੀ ਹੋਰ ਆਉਣਗੇ। ਹਾਂਜੀ, ਦੇਖ ਕੇ ਰੌਣਕ ਮੇਲਾ ਜੀ, ਇਹ ਤੇ ਰੌਣਕਾਂ ਹੀ ਆ ਗੁਰੂ ਮਹਾਰਾਜ ਨੇ ਬਖਸ਼ੀਆਂ ਹੋਈਆਂ, ਐਡੀ ਦੂਰ ਆ ਕੇ ਆਪਣੇ ਕਹਿੰਦੇ ਹੁੰਦੇ ਵਤਨ ਦੀ ਧਰਤੀ ਤੋਂ, ਔਰ ਇੱਥੇ ਵੀ ਉਹ ਪ੍ਰੋਗਰਾਮ ਬਣਾਏ ਜਾ ਰਹੇ ਆ।
ਹਾਂਜੀ।
ਇਹ ਤਾਂ ਮੈਂ ਵੀ ਜ਼ਰੂਰ ਸੰਗਤਾਂ ਨੂੰ ਕਹਿਣਾ ਚਾਹਾਂਗੀ, ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਸ਼ਬਦਾਂ ਨਾਲ ਜੋ ਇੱਥੋਂ ਦਾ ਮਾਹੌਲ ਆ, ਜੋ ਇੱਥੇ ਆਣ ਕੇ ਆਪਾਂ ਨੂੰ ਮਹਿਸੂਸ ਹੁੰਦਾ, ਉਹ ਸ਼ਬਦਾਂ ਨਾਲ ਨਹੀਂ ਦੱਸਿਆ ਜਾ ਸਕਦਾ। ਇੱਕ ਵਾਰੀ ਜ਼ਰੂਰ ਉਹ ਆਉਣ, ਜੇ ਇਸ ਸਾਲ ਨਹੀਂ ਆ ਸਕੇ ਤਾਂ ਅਗਲੇ ਸਾਲ ਜ਼ਰੂਰ ਆਉਣ, ਇੱਥੇ ਆਣ ਕੇ ਦੇਖਣ। ਹਾਂਜੀ, ਆਣ ਕੇ ਆਪ ਖੁਦ ਦੇਖਣ ਕਿੱਦਾਂ ਫੀਲ ਹੁੰਦਾ ਇੱਥੇ।
ਬਿਲਕੁਲ ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।